ਅੱਜ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲੇ ਦੁਆਰਾ ਅਸੀਂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅੱਜ ਅਸੀਂ ਸਾਰੇ ਬੱਚਿਆਂ ਨੂੰ ਪ੍ਰਕਿਰਤੀ ਦਾ ਮਹੱਤਵ ਦੱਸਿਆ ਕਿ ਪ੍ਰਕਿਰਤੀ ਸਾਨੂੰ ਕਿੰਨਾ ਕੁਛ ਦਿੰਦੀ ਹੈ। ਸਾਨੂੰ ਸਾਹ ਲੈਣ ਵਾਸਤੇ ਆਕਸੀਜਨ ਦਿੰਦੀ ਹੈ, ਛਾਂ ਦਿੰਦੀ ਹੈ, ਸਾਨੂੰ ਫੁੱਲ ਦਿੰਦੀ ਹੈ। ਹਰ ਸਮੇਂ ਪ੍ਰਕਿਰਤੀ ਸਾਨੂੰ ਦਿੰਦੀ ਹੀ ਦਿੰਦੀ ਹੈ, ਪਰ ਅਸੀਂ ਪ੍ਰਕਿਰਤੀ ਨੂੰ ਕੀ ਦਿੰਦੇ ਹਾਂ? ਅਸੀਂ ਪ੍ਰਕਿਰਤੀ ਨੂੰ ਕੁਛ ਵੀ ਨਹੀਂ ਦਿੰਦੇਗੇ ਤੇ ਅਸੀਂ ਇਸ ਪ੍ਰਕਿਰਤੀ ਨੂੰ ਨਸ਼ਟ ਕਰਨ ਤੇ ਲੱਗੇ ਹੋਏ ਹਾਂ। ਅੱਜ ਸਾਇੰਸ ਦੇ ਸਾਧਨ ਤਾਂ ਭਾਵੇਂ ਹੀ ਵੱਧ ਗਏ ਨੇ, ਉਸ ਸਾਇੰਸ ਦੇ ਸਾਧਨਾਂ ਨਾਲ ਅਸੀਂ ਨਕਲੀ ਜਿਹੜੇ ਪੇੜ ਪੌਦੇ ਤਿਆਰ ਕਰ ਲਏ ਨੇ, ਫੁੱਲ ਤਿਆਰ ਕਰ ਲਏ ਨੇ, ਫਲ ਤਿਆਰ ਕਰ ਲਏ ਨੇ, ਪਰ ਕੀ ਇਹਨਾਂ ਫਲਾਂ ਨੂੰ ਅਸੀਂ ਖਾ ਸਕਦੇ ਹਾਂ, ਫੁੱਲਾਂ ਨੂੰ ਅਸੀਂ ਸੁੰਘ ਸਕਦੇ ਹਾਂ, ਜਾਂ ਫਿਰ ਅਸੀਂ ਇਹਨਾਂ ਬ੍ਰਿਕਸ਼ਾਂ ਦੀ ਮਾਨਾ ਉਹਨਾਂ ਪੌਦਿਆਂ ਦੀ ਛਾਂ ਦੇ ਵਿੱਚ ਬੈਠ ਸਕਦੇ ਹਾਂ? ਕਦੇ ਵੀ ਨਹੀਂ। ਤਾਂ ਇਸ ਕਰਕੇ ਭਾਵੇਂ ਅੱਜ ਸਾਇੰਸ ਕਿੰਨੀ ਵੀ ਤਰੱਕੀ ਕਰ ਲੇ, ਪਰ ਇਸ ਪ੍ਰਕਿਰਤੀ ਦਾ ਮੁਕਾਬਲਾ ਨਹੀਂ ਕਰ ਸਕਦੀ। ਤਾਂ ਇਸ ਕਰਕੇ ਸਾਨੂੰ ਆਪਦੇ ਜੀਵਨ ਦੀ ਰੱਖਿਆ ਕਰਨ ਵਾਸਤੇ ਇਸ ਪ੍ਰਕਿਰਤੀ ਦੀ ਵੀ ਰੱਖਿਆ ਕਰਨੀ ਪਊਗੀ। ਤੇ ਅੱਜ ਅਸੀਂ ਸਾਰੇ ਮਿਲ ਕੇ ਇਸ ਉਪਰਾਲੇ ਨੂੰ ਚੱਕੀਏ ਤੇ ਪ੍ਰਕਿਰਤੀ ਦੀ ਰੱਖਿਆ ਕਰੀਏ, ਨਾਲ ਸਾਡੇ ਜੀਵਨ ਦੀ ਵੀ ਰੱਖਿਆ ਹੈਗੀ ਹੈ। ਤਾਂ ਅੱਜ ਅਸੀਂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਪਹੁੰਚ ਕੇ ਬੱਚਿਆਂ ਨੂੰ ਦੱਸਿਆ ਕਿ ਪ੍ਰਕਿਰਤੀ ਦੀ ਰੱਖਿਆ ਕਰਨੀ ਹੈ ਤੇ ਹਰ ਇੱਕ ਬੱਚਾ ਆਪਦੇ ਜਨਮ ਦਿਨ ਉੱਤੇ ਇੱਕ ਇੱਕ ਬ੍ਰਿਕਸ਼ ਹੈ ਜਿਹੜਾ ਉਹ ਜ਼ਰੂਰ ਲਗਾਵੇ। ਤੇ ਬੱਚਿਆਂ ਨੇ ਅੱਜ ਸਾਡੇ ਨਾਲ ਇਹ ਵਾਅਦਾ ਵੀ ਕੀਤਾ ਹੈ ਕਿ ਅਸੀਂ ਆਪਦੇ ਜਨਮ ਦਿਨ ਉੱਤੇ ਇੱਕ ਇੱਕ ਬ੍ਰਿਕਸ਼ ਜ਼ਰੂਰ ਲਗਾਵਾਂਗੇ। ਤੇ ਅੱਜ ਸਾਡੀ ਟੀਮ ਜਿਹੜੀ ਹੈਗੀ ਹੈ ਵਿੱਚ ਡਾਕਟਰ ਬੁੱਟਾ ਭਾਈ ਜੀ, ਜੀਵਨ ਭਾਈ ਜੀ ਤੇ ਪੂਰਨ ਭਾਈ ਜੀ ਤੇ ਸਾਡੇ ਨਾਲ ਸਾਡੇ ਪ੍ਰਿੰਸੀਪਲ ਮੈਡਮ ਵੀ ਹੈਗੇ ਹੈ। ਤੇ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਮੇਰੇ ਸਹਿਯੋਗੀ ਬਣੇ। ਓਮ ਸ਼ਾਂਤੀ। ਕਾਰਬਨ ਡਾਈਆਕਸਾਈਡ ਛੱਡਦੇ ਹੋ ਜਿਨ ਰਾਤ ਨੂੰ ਵੀ ਤੇ ਦਿਨੇ ਵੀ। ਅਗਰ ਤੁਸੀਂ ਮੰਨ ਲਓ ਸੋ ਰਹੇ ਹੋ ਨਾ, ਤਾਂ ਵੀ ਤੁਸੀਂ ਸਾਹ ਲੈਂਦੇ ਹੋਏ ਸੋ ਰਹੇ ਹੋ ਤੇ ਤੁਸੀਂ ਕਾਰਬਨ ਡਾਈਆਕਸਾਈਡ ਚੌਵੀ ਘੰਟੇ ਛੱਡਦੇ ਜਾ ਰਹੇ ਹੋ। ਉਹਦੇ ਬਦਲੇ 'ਚ ਜਿਹੜੇ ਇਹ ਪੇੜ ਪੌਦੇ ਕੀ ਕਰਦੇ ਐ, ਇਹ ਆਕਸੀਜਨ ਤਾਂ ਜਿਹੜੀ ਹੈਗੀ ਉਹ ਛੱਡਦੇ ਐ ਹੂੰ ਤੇ ਕਾਰਬਨ ਡਾਈਆਕਸਾਈਡ ਲੈਂਦੇ ਐ। ਚੱਕਰ ਹੋ ਗਿਆ ਨਾ।
ਇੱਕ ਵਰਦਾਨ ਹੈਗਾ ਜੋ ਕਿ ਸਾਨੂੰ ਆਕਸੀਜਨ ਗ੍ਰਹਿਣ ਕਰਦੇ ਹੈਗੇ ਅਤੇ ਕਾਰਬਨ ਡਾਈਆਕਸਾਈਡ ਛੱਡ ਅਸੀਂ ਕਾਰਬਨ ਡਾਈਆਕਸਾਈਡ ਛੱਡਦੇ ਹੈਗੇ। ਅਤੇ ਸਾਨੂੰ ਹਰ ਹਰ ਹਰੇਕ ਜਾਣੇ ਨੂੰ ਹਰ ਆਪਣੇ ਬਰਥਡੇ 'ਤੇ ਇੱਕ ਇੱਕ ਦਰੱਖਤ ਲਾਉਣਾ ਚਾਹੀਦਾ ਹੈਗਾ ਅਤੇ ਵੱਧ ਤੋਂ ਵੱਧ ਸਾਨੂੰ ਦਰੱਖਤ ਲਾਉਣ ਨਾਲ ਆਪਣੇ ਜੀਵਨ ਨੂੰ ਬਚਾਉਣਾ ਚਾਹੀਦਾ।
ਜੀ, ਸਾਰੇ ਬੱਚਿਆਂ ਨੂੰ ਗਿਫਟ ਦੇਣਗੇ। ਤੁਹਾਨੂੰ ਪਤਾ ਹੋਵੇ, ਮੇਜਰ ਭਾਈ ਜੀ ਨੇ ਪੂਰੇ ਪੌਣੇ ਦੋ ਸਾਲ ਤੱਕ ਸਾਈਕਲ ਦੇ ਉੱਤੇ ਪੂਰੇ ਭਾਰਤ ਦੀ ਯਾਤਰਾ ਕੀਤੀ ਹੈ ਤੇ ਸਮਾਜ ਸੇਵਾ ਦਾ ਕੰਮ ਕੀਤਾ। ਪੂਰਾ ਭਾਰਤ, ਨੇਪਾਲ ਕੀ, ਹਾਂ, ਆਂਧਰਾ ਕੀ, ਕਰਨਾਟਕਾ ਕੀ, ਉੜੀਸਾ ਕੀ, ਕੁਝ ਵੀ ਨਹੀਂ ਛੱਡਿਆ ਇਹਨਾਂ ਨੇ। ਇੱਕ ਸਾਈਕਲ ਦੇ ਉੱਤੇ ਪੌਣੇ ਦੋ ਸਾਲ ਤੱਕ ਇਹਨਾਂ ਨੇ ਯਾਤਰਾ ਕਰਦੇ ਰਹੇ ਹੈ, ਸਮਾਜ ਸੇਵੀ ਨੇ। ਤੇ ਅੱਜ ਵੀ ਇਹ ਬੱਚਿਆਂ ਨੂੰ ਕਿਤਾਬਾਂ ਦੇਣ ਵਾਸਤੇ ਆਏ ਹੈ ਤਾਂ ਕਿ ਬੱਚਿਆਂ 'ਚ ਇੱਕ ਉਮੰਗ ਉਤਸ਼ਾਹ ਵਧੇ, ਅੱਗੇ ਵਧਣ, ਪੜ੍ਹਾਈ ਕਰਨ, ਆਪਦੇ ਲਕਸ਼ਯ ਨੂੰ ਪ੍ਰਾਪਤ ਕਰਨ।
सोना उगले सुबह का सूरज, सोना उगले सुबह का सूरज, चांदी बरसे रातों में। मन भावन वो स्वर्णिम भारत, मन भावन वो स्वर्णिम भारत, आन बसा है आंखों में। सोना उगले सुबह का सूरज। अंबर सागर धरती अपनी ही फुलवारी, पांचों।